ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਏ ਆਪਾਂ ਪਲਾੜਾ ਸਾਹਿਬ। ਇਹ ਪਿੰਡ ਜੋਗਾ ਵਿਖੇ ਸਥਿਤ ਹੈ। ਇੱਥੇ ਕੌਰਵ ਤੇ ਪਾਂਡਵ ਆਏ ਸੀ, ਆਪਾਂ ਉਹਨਾਂ ਦੇ ਇਤਿਹਾਸ ਬਾਰੇ ਜਾਣਦੇ ਹਾਂ ਵੀ ਕਿਸ ਤਰ੍ਹਾਂ ਨੇ। ਸੁਣਨ ਦੇ ਵਿੱਚ ਆਇਆ ਵੀ ਇਹ ਮਿਥਿਹਾਸ ਵਾਲਾ ਇਤਿਹਾਸ। ਆਜੋ ਆਪਾਂ ਬਜ਼ੁਰਗਾਂ ਤੋਂ ਪਤਾ ਕਰਦੇ ਹਾਂ ਇਹਦੇ ਬਾਰੇ ਵੀ ਕਿਸ ਤਰ੍ਹਾਂ, ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ। ਇੱਥੇ ਸੁਣਨ ਦੇ ਵਿੱਚ ਆਇਆ ਵੀ ਕੌਰਵ ਦੇ ਇੱਥੇ ਪਾਂਡਵ ਆਏ ਹੋਏ ਸੀ ਪਹਿਲਾਂ, ਉਸ ਤੋਂ ਪਹਿਲਾਂ ਵੀ ਕੋਈ ਸਾਧੂ ਸੰਤ ਆਏ ਹੋਏ ਸੀ, ਉਹ ਆਪਾਂ ਬਜ਼ੁਰਗਾਂ ਤੋਂ ਜਾਣਦੇ ਵੀ ਕਿਸ ਤਰ੍ਹਾਂ ਇਤਿਹਾਸ ਹੈ। ਹਾਂਜੀ ਬਾਬਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪਿੰਡ ਆਪਣਾ ਜੀ ਊਂ ਤਾਂ ਧਨੌਲਾ ਸੀਗਾ, ਆਪਾਂ ਇੱਥੇ ਆ ਕੇ ਜਾਇਦਾਦ ਲਈ ਹੈ, ਪਲਾੜੇ ਦੇ ਨਾਲ ਇੱਥੇ ਕੋਲ ਹੀ ਰਹਿੰਦੇ ਆਪਾਂ।
ਕਿਹੜਾ ਪਿੰਡ ਆਪਣਾ ਜੀ? ਠੀਕ ਹੈ ਜੀ।
ਜੋਗੇ ਜਾ ਕੇ ਹੁਣ ਆਪਾਂ ਜੋਗੇ ਪਿੰਡ ਹੈ ਜੀ ਆਪਣਾ।
ਠੀਕ ਹੈ ਜੀ।
ਹਾਂਜੀ।
ਇਹਦੇ ਇਤਿਹਾਸ ਬਾਰੇ ਜਾਣਦੇ ਆ ਬਾਬਾ ਜੀ, ਸੁਣਨ ਦੇ ਵਿੱਚ ਆਇਆ ਵੀ ਇੱਥੇ ਪਲਾੜਾ ਸਾਹਿਬ ਬਣਿਆ ਹੋਇਆ।
ਹਾਂਜੀ।
ਅਸੀਂ ਅੱਜ ਸਪੈਸ਼ਲੀ ਚੱਲ ਕੇ ਆਏ ਵੀ ਇਹਦਾ ਇਤਿਹਾਸ ਕਿਸ ਤਰ੍ਹਾਂ, ਸਾਨੂੰ ਦੱਸੋ ਜੀ ਮਾੜਾ ਇਹਦੇ ਬਾਰੇ।
ਤੇ ਆਹ ਤਾਂ ਜੀ ਸਾਡੇ ਹੁਣ ਤਾਂ ਸੰਤ ਆਪਾਂ ਬਜ਼ੁਰਗਾਂ ਤੋਂ ਕੋਈ ਦੱਸਦੇ ਹੁੰਦੇ, ਉਹ ਕਹਿੰਦੇ ਪਹਿਲਾਂ ਪਲਮ ਰਿਸ਼ੀ ਆਏ ਤੇ ਜੀ ਇੱਥੇ।
ਠੀਕ ਹੈ ਜੀ।
ਪਲਮ ਰਿਸ਼ੀ ਤੋਂ ਬਾਅਦ ਫਿਰ ਬਾਬਾ ਸ੍ਰੀ ਚੰਦ ਵੀ ਆਏ ਆ ਜੀ ਇੱਥੇ।
ਠੀਕ ਹੈ ਜੀ।
ਤੇ ਕੈਰੋ ਪਾਂਡਵ ਆਏ ਆ ਜੀ, ਤੇ ਕੈਰੋ ਪਾਂਡਵ ਫਿਰ ਆਪਣਾ ਥੇ ਸੀਗਾ ਰਾਜੇ ਬਰਾਠ ਦਾ।
ਹਾਂਜੀ।
ਉਹ ਰਾਜੇ ਬਰਾਠ ਦੇ ਉੱਥੇ ਰਹੇ ਜੀ, ਨੌਕਰੀ ਕਰੀ ਉਹਨਾਂ ਨੇ।
ਠੀਕ ਹੈ ਜੀ।
12 ਸਾਲ ਉੱਥੇ ਰਹੇ, 13ਵਾਂ ਸਾਲ ਗੁਪਤ ਇੱਥੇ ਕੱਟਿਆ ਜੀ।
ਇੱਥੇ ਆ ਗਏ ਪਲਾੜਾ ਸਾਹਿਬ ਜੀ।
ਹਾਂ, ਪਲਾੜਾ ਸਾਹਿਬ ਆ ਕੇ 13ਵਾਂ ਸਾਲ ਕੱਟਿਆ ਜੀ।
ਠੀਕ ਹੈ ਜੀ।
ਤੇ ਉਹਦੇ ਚੀਜ਼ ਕਿਤੇ ਉਹਦੇ ਰਿਸ਼ਤੇਦਾਰ ਸੀਗੇ, ਉਹਨਾਂ ਕੋਲ ਨੌਕਰੀ ਕਰੀ ਉਹਨਾਂ ਨੇ।
ਹਾਂਜੀ। ਠੀਕ ਹੈ।
ਹਾਂਜੀ।
ਤੇ ਇੱਥੇ ਫਿਰ ਸੰਤ ਬਾਬਾ ਅਤਰ ਸਿੰਘ ਜੀ ਵੀ ਆਏ, ਤੁਸੀਂ ਸੁਣਨ ਦੇ ਵਿੱਚ ਆਏ ਸੀ ਬਜ਼ੁਰਗਾਂ ਤੋਂ ਕਹਿੰਦੇ ਬਾਬਾ ਜੀ।
ਹਾਂਜੀ, ਹਾਂ, ਗੁਰੂ ਤੇਗ ਬਹਾਦਰ ਵੀ ਆਏ ਜੀ।
ਅੱਛਾ, ਇੱਥੇ ਇਹ ਜਗ੍ਹਾ ਤੇ।
ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਵੀ ਆਏ ਤੇ ਆਪਣਾ ਜੀ ਬਾਬਾ ਅਤਰ ਸਿੰਘ ਵੀ ਆਏ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਬਾ ਅਤਰ ਸਿੰਘ ਦੇ ਗਾਡਰ ਵੀ ਲੈ ਕੇ ਆ ਗਏ ਤੇ ਇੱਥੋਂ ਗਾਡਰ ਵਿੱਚ ਆ ਕੇ ਫਿਰ ਉਹ ਦਮਾ ਦਮਾ ਸਾਹਿਬ ਚੜਾਇਆ ਜੀ।
ਹਾਂਜੀ। ਠੀਕ ਹੈ ਜੀ, ਇੱਥੇ ਜਗ੍ਹਾ ਨਹੀਂ ਬਣੀ ਫਿਰ ਮੰਨ ਲਓ।
ਹਾਂ, ਜਗ੍ਹਾ ਨਹੀਂ ਬਣੀ ਫਿਰ ਉਹ ਮੌਕੇ ਤੇ, ਬਸ ਕੋਈ ਜਾਂ ਪਿੰਡ ਤੋਂ ਸਾਹਮਣੇ ਨਾ ਗਿਆ ਮੌਕਾ।
ਠੀਕ ਹੈ ਜੀ।
ਹੈ ਜੀ।
ਠੀਕ।
ਫਿਰ ਉਹਦੇ ਬਾਅਦ ਬਾਬਾ ਦਲੇਰ ਸਿੰਘ ਜੀ ਆ ਗਏ।
ਠੀਕ ਹੈ ਜੀ।
ਤੇ 97 ਚ ਉਹਨਾਂ ਬੜਾ ਕੰਮ ਚਲਾਇਆ ਜੀ ਉਹਨਾਂ ਨੇ ਪੂਰਾ।
ਠੀਕ ਹੈ ਜੀ।
ਤੇ ਬਹੁਤ ਦੀਵਾਨ ਲੱਗਦੇ ਰਹੇ, ਦੋ ਸਟੇਜਾਂ ਬਣੀਆਂ ਇਹਨਾਂ ਨੇ, ਹੜ੍ਹ ਵਾਲੀ ਅੱਡ, ਸਿਆਲ ਵਾਲੀ ਅੱਡ।
ਹਾਂਜੀ।
ਤੇ ਬਹੁਤ ਸਟੇਜਾਂ, ਬਹੁਤ ਕੰਮ ਚਲਾਇਆ। ਫਿਰ 2 ਕੁ ਸਾਲ ਰਹੇ ਤਿੰਨ, ਚਲੋ ਹੁਣ ਵੀ ਗੁਰੂ ਦੀ ਕਿਰਪਾ ਦੁਬਾਰੇ ਹੋ ਗਈ, ਆਵਾਂਗੇ।
ਠੀਕ ਹੈ ਜੀ।
ਹਾਂ, ਕੰਮ ਬਹੁਤ ਵਧੀਆ ਚੱਲੂ ਜੀ ਬਸ।
ਚਲੋ ਵਧੀਆ ਜੀ, ਇੱਥੇ ਸੰਗਤ ਬਹੁਤ ਆਉਂਦੀ ਹੋਣੀ ਆ, ਮੇਲਾ ਵਗੈਰਾ ਲੱਗਦਾ ਕਹਿੰਦੇ।
ਸੰਗਤ ਬਹੁਤ ਆਉਂਦੀ। ਮੇਲਾ ਲੱਗਦਾ ਜੀ ਆਪਣਾ ਚੇਤ ਦੀ 14 ਦਾ।
ਠੀਕ ਹੈ, 3 ਦਿਨ ਲੱਗਦਾ ਜੀ।
ਹਾਂ, 3 ਦਿਨ ਲੱਗਦਾ, ਮੇਲਾ ਪੂਰਾ ਭਰਦਾ ਹੈ।
ਠੀਕ ਹੈ ਜੀ।
ਸਰਦਾ ਲੋਕਾਂ ਨੂੰ ਇੰਨੀ ਹੈ ਜਿੰਨੀ ਵੀ ਕਹਦੇ ਜੀ। ਬਹੁਤ ਸਖਤੀ ਵਾਲੀ ਜਗ੍ਹਾ ਜੀ ਇਹ।
ਠੀਕ ਹੈ ਜੀ। ਠੀਕ ਹੈ, ਠੀਕ।
ਹਾਂ ਜੀ।
ਜਗ੍ਹਾ ਕਿੰਨੀ ਕੁ ਜਗ੍ਹਾ ਜੀ ਆਪਣੀ ਇਹ?
ਇਹ 22 ਕਿੱਲੇ ਆ ਜੀ।
ਇਹ ਸਾਰੇ ਜੰਗਲ ਹੀ ਆ ਲੱਗਦਾ ਲਗਭਗ, ਹੈ ਨਾ ਜੀ?
ਹਾਂ ਹਾਂ, ਜੰਗਲੀ ਹੈ ਜੀ ਸਾਰਾ ਜੀ।
ਹਾਂਜੀ ਹਾਂ, ਦੂਜੀ ਜਗ੍ਹਾ ਦਾ ਮਤਲਬ ਤਕਰੀਬਨ 2 ਕਿੱਲੇ ਹੋਊ, ਬਾਕੀ ਸਾਰੇ ਜੰਗਲੀ ਜੰਗਲ ਆ।
ਨਾ ਬਸ, ਹਾਂ ਜੀ, ਹਾਂ ਜੀ, ਬਸ ਉਹੀ ਆ, ਜਿਵੇਂ ਆਪਾਂ ਮੁੰਡਿਆਂ ਦਾ ਗਰਾਊਂਡ ਬਣਾਇਆ ਜੀ, ਸਟੇਜਾਂ ਵਾਲਾ ਥਾਂ ਬਣਾਇਆ, ਬਸ ਉਹੀ ਆ ਸਾਰਾ ਵਿਹਲਾ ਤੇ ਸਾਰਾ ਹੀ ਬਣਿਆ ਜੀ ਬਸ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਥੇ ਸਵੇਰੇ ਸ਼ਾਮ ਸੰਗਤ ਹੁੰਦੀ ਡੇਲੀ ਜੀ ਹਰ ਰੋਜ਼?
ਹਾਂਜੀ ਹਾਂਜੀ, ਡੇਲੀ ਆਉਂਦੀ ਡੇਲੀ।
ਇਹ ਜੀ ਧੂਣਾ ਬਣਿਆ, ਇਹ ਬਾਬਾ ਸ੍ਰੀ ਚੰਦ ਜੀ ਦਾ ਧੂਣਾ ਬਣਾਇਆ ਹੋਇਆ ਇੱਥੇ ਵੀ ਸੁਣਨ ਦੇ ਵਿੱਚ ਆਏ ਇੱਥੇ ਤਪੱਸਿਆ ਕੀਤੀ ਸੀ ਉਹਨਾਂ ਨੇ।
ਇਹ ਧੂਣਾ ਬਾਬਾ ਸ੍ਰੀ ਚੰਦ ਦਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂ, ਆਹ ਦੇਖੋ ਤੁਹਾਨੂੰ ਦਿਖਾਉਣੇ ਆ ਸ੍ਰੀ ਚੰਦ ਜੀ ਦਾ ਧੂਣਾ। ਤੇ ਸਵੇਰੇ ਸ਼ਾਮ ਹਰ ਰੋਜ਼ ਸੰਗਤ ਆਉਂਦੀ ਹੈ, ਝਾੜੂ ਕਰਕੇ ਜਾਂਦੀ ਹੈ।
ਹਾਂਜੀ।
ਆਹ ਦਰਬਾਰ ਸਾਹਿਬ ਬਣਿਆ ਹੋਇਆ ਵਿੱਚ।
ਤੇ ਬਜ਼ੁਰਗ ਬੈਠੇ ਨੇ ਆਪਣੇ। ਤੇ ਇੱਕ ਸਰੋਵਰ ਵੀ ਬਣਾਇਆ ਗਿਆ ਜੀ ਪਹਿਲਾਂ, ਤੁਹਾਨੂੰ ਦਿਖਾਉਣੇ ਆ। ਇਹ ਪਹਿਲਾਂ ਬੰਦ ਕੀਤਾ ਗਿਆ ਸੀਗਾ, ਇੱਥੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਗਈ ਸੀਗੀ, ਲਾੜਾ ਸਾਹਿਬ ਵੀ ਇੱਥੇ ਦਰਬਾਰ ਸਾਹਿਬ ਬਣਨਾ। ਬਾਅਦ ਚ ਇੱਥੇ ਬਜ਼ੁਰਗਾਂ ਤੋਂ ਪੁੱਛਣ ਦੇ ਵਿੱਚ ਪਤਾ ਲੱਗਿਆ ਵੀ 3-4 ਸਾਲ ਤਕਰੀਬਨ ਮੀਂਹ ਨਹੀਂ ਪਿਆ ਕਹਿੰਦੇ। ਫਿਰ ਹੌਲੀ ਹੌਲੀ ਕੋਈ ਇਸ ਤਰ੍ਹਾਂ ਬਾਬੇ ਇੱਥੇ ਪਤਾ ਕੀਤਾ ਜਦੋਂ ਹਨਾ ਵੀ ਸੰਤਾਂ ਤੋਂ ਵੀ ਕੀ ਚੱਕਰ ਹੈ ਇਹ, ਉਹ ਕਹਿੰਦੇ ਵੀ ਇੱਥੇ ਹਟਾਓ ਦਰਬਾਰ ਸਾਹਿਬ, ਜਿੱਥੇ ਪਹਿਲਾਂ ਸੀ ਆਪਾਂ ਉੱਥੇ ਹੀ ਬਣਾਉਣਾ। ਉਸ ਤੋਂ ਬਾਅਦ ਫਿਰ ਮੀਂਹ ਪੈਣ ਲੱਗਿਆ ਸੀ। ਇਹਦਾ ਇਤਿਹਾਸ ਇਹ ਸੁਣਨ ਦੇ ਵਿੱਚ ਆਪਾਂ ਹੁਣੀ ਆਇਆ ਜੀ, ਇਹ ਤਕਰੀਬਨ 2017-18 ਦੀ ਗੱਲ ਹੈ।